ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਦੀਆਂ ਸਖਤ ਹਦਾਇਤਾਂ ਅਤੇ ਮਾਨਯੋਗ ADCP ਸਿਟੀ 1 ਸਾਹਿਬ ਦੀ ਰਹਿਨੁਮਾਈ ਹੇਠ ਸਬ ਡਿਵੀਜ਼ਨ ਜਿਹੜੀ ਸੈਂਟਰਲ ਹੈ, ਉਹ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਚੋਰੀ ਤੇ ਲੁੱਟਾਂ ਖੋਹਾਂ ਦੇ ਮਾਮਲਿਆਂ ਨੂੰ ਹੱਲ ਕਰਨ ਵਿੱਚ ਇੱਕ ਅਹਿਮ ਉਹਨੇ ਪ੍ਰਾਪਤੀ ਕੀਤੀ ਹੈ, ਜਿੱਥੇ ਸਾਡੇ ਗੇਟ ਹਕੀਮਾਂ ਦੀ ਪੁਲਿਸ ਨੇ ਏਐਸਆਈ ਜਿਹੜਾ ਸਾਡਾ ਰਮੇਸ਼ ਕੁਮਾਰ, ਚੌਂਕੀ ਇੰਚਾਰਜ ਅਣਗੜ੍ਹ ਆ, ਉਹਨਾਂ ਨੇ ਸਿਕੰਦਰ ਲਾਲ ਪੁੱਤਰ ਦਲਬੀਰ ਚੰਦ ਵਾਸੀ ਫਤਿਹ ਸਿੰਘ ਕਲੋਨੀ, ਇਹਨੂੰ ਕਾਬੂ ਕਰਕੇ ਇਹਦੇ ਪਾਸੋਂ ਪਹਿਲਾਂ ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਰਿਕਵਰ ਕੀਤਾ, ਜਿਹਦੇ ਵਿੱਚ ਆਰਸੀ ਵੀ ਜਾਅਲੀ ਸੀਗੀ। ਉਹਦੇ ਬਿਹਾਫ ਤੇ ਇਹਦੇ ਖਿਲਾਫ ਮੁਕੱਦਮਾ ਨੰਬਰ 205 ਜਿਹੜਾ ਉਹ ਦਰਜ ਕੀਤਾ ਗਿਆ ਗੇਟ ਹਕੀਮਾਂ ਵਿਖੇ। ਤੇ ਦੌਰਾਨੇ ਤਫਤੀਸ਼ ਇਹਦੇ ਪਾਸੋਂ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਹੋਰ, ਟੋਟਲ ਤਿੰਨ ਵਹੀਕਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ। ਤੇ ਇਹਦਾ ਜਿਹੜੇ ਆ ਸਾਬਕਾ ਹਾਲਾਤ ਪਤਾ ਕੀਤੇ ਗਏ। ਪਹਿਲੋਂ ਲੜਾਈ ਝਗੜੇ ਦੇ ਸੰਬੰਧ ਵਿੱਚ ਇਹਦੇ ਖਿਲਾਫ ਇੱਕ 107, 151 ਪਹਿਲੋਂ ਵੀ ਦਰਜ ਹੋ ਚੁੱਕੀ ਹੈ ਤੇ ਇਹ ਨਸ਼ੇੜੀ ਕਿਸਮ ਦਾ ਵਿਅਕਤੀ ਹੈ, ਵਿਹਲਾ ਹੀ ਰਹਿੰਦਾ ਹੈ।